ਮੈਂ ਤੈਨੂੰ ਬਹੁਤ ਚਿਰ ਦਾ ਦੇਖਦਾ ਯਾਰ। ਪ੍ਰਗਟ ਭਾਗੂ ਤੋਂ ਚੱਲਿਆ ਚੱਲਿਆ ਸੀ।
ਹਾਂ, ਉਦੋਂ ਚੱਲਿਆ ਚੱਲਿਆ ਸੀਗਾ।
ਤੇ ਤੇਰੀ ਝਲਕ ਜੀ ਪੈਂਦੀ ਸੀ ਚਿਹਰੇ ਦੀ ਪ੍ਰਗਟ ਭਾਗੂ ਤੇ, ਹਨਾ?
ਹਾਂ, ਮੈਂ ਤਾਂ ਦੇਖ ਲਾ ਤੂੰ, ਜਿਹੇ ਜਿਹਾ ਮੈਂ ਪਹਿਲਾਂ ਗੱਡੀਆਂ ਤੇ ਲੱਗਿਆ ਸੀ ਤੇ ਉਹੋ ਜਿਹਾ ਹੀ ਆ।
ਨਹੀਂ, ਇਹ ਫਿਰ ਐ ਕੀ ਸਿਸਟਮ ਆ, ਕੀ ਖਾਣਾ ਇਹ ਜਿਹਾ ਯਾਰ?
ਸਿਸਟਮ ਕੀ, ਕਾਲਾ ਮਾਲ ਖਾਂਦੇ ਸੀਗੇ, ਦੁੱਧ।
ਅੱਛਾ।
ਇੱਥੋਂ ਜਦੋਂ ਮੈਂ ਗੱਡੀ ਤੇ ਲੱਗਿਆ, ਇੱਥੋਂ ਬੰਬੇ ਜਾਂਦੇ ਹੁੰਦੇ ਸੀ।
ਅੱਛਾ।
ਸਿੱਧੇ। ਤੇ ਬੰਬੇ ਤੈਨੂੰ ਪਤਾ ਰਾਹ 'ਚ ਚਿਤੌੜਗੜ੍ਹ ਖੜ੍ਹਦੇ ਜਾ ਕੇ। ਹਾਂ, ਉੱਥੇ ਫਿਰ ਲੈਂਦੇ ਕਾਲਾ ਮਾਲ, ਵਧੀਆ ਦੁੱਧ।
ਅੱਛਾ।
ਪਿਓਰ ਜਮਾਂ।
ਅੱਛਾ।
ਆ ਕੇ ਉੱਥੇ ਲਾ ਕੇ ਮਾੜਾ ਜਿਹਾ ਛੱਟ ਕੇ, ਉੱਥੇ ਨਹਾ ਧੋ ਕੇ ਆਪਦਾ ਫੇਰ ਰੈਡੀ ਹੁੰਦੇ। ਫਿਰ ਮਾਰਦੇ ਗੇਅਰ।
ਨਾ, ਮਤਲਬ ਕਿ ਸਾਰਾ ਇੰਡੀਆ ਗਾਹਤਾ ਬਈ ਤੂੰ ਯਾਰ।
ਆਪਣਾ ਸਾਰਾ ਇੰਡੀਆ ਗਾਹਿਆ ਹੋਇਆ। ਗੁਹਾਟੀ ਜਾਂਦੇ ਰਹੇ ਆ, ਕਲਕੱਤੇ, ਤੇ ਇੱਧਰ ਆਪਣੇ ਬੰਬੇ, ਗੁਜਰਾਤ, ਸਾਰੇ ਏਰੀਏ 'ਚ ਆਪਾਂ ਗਏ ਵੇ ਆ।
ਨਾ
ਬਾਕੀ ਯਾਰ ਪਹਿਲਾਂ ਵਾਲਾ ਤਾਂ ਮਾਹੌਲ ਹੀ ਨਹੀਂ ਹੁਣ ਰਹਿ ਗਿਆ।
ਉੱਥੇ ਜਦੋਂ ਬੰਬੇ ਫਿਲਮਾਂ ਬਣਦੀਆਂ, ਸ਼ੂਟਿੰਗ ਕਰਦੇ ਸੀ, ਮਿਲ ਜਾਂਦੇ ਸੀ ਤੁਹਾਨੂੰ?
ਮਿਲ ਜਾਂਦੇ ਆ, ਧਰਮਿੰਦਰ ਵਰਗਿਆਂ ਕੋਲ ਜਾਂਦੇ ਰਹੇ ਅਸੀਂ।
ਅੱਛਾ।
ਇਹ ਅੰਧੇਰੀ 'ਚ, ਬੰਬੇ ਅੰਧੇਰੀ 'ਚ ਹੁੰਦੇ ਸੀਗੇ ਇਹ, ਇਹਨਾਂ ਦੀਆਂ ਕੋਠੀਆਂ।
ਹਾਂ।
ਤੇ ਬਹੁਤ ਵਾਰ ਮਿਲੇ ਅਸੀਂ।
ਅੱਛਾ।
ਜਿਹੜਾ ਇਹ ਇੰਡੀਆ ਗੇਟ ਹੈ ਬੰਬੇ, ਉੱਥੇ ਇਹਨਾਂ ਸ਼ੂਟਿੰਗ ਕਰਦੇ ਹੁੰਦੇ ਸੀ।
ਹਾਂ।
ਉਹ ਵੱਡਾ ਉਹ ਹੈ ਹੋਟਲ ਉੱਥੇ। ਇਹਦੇ ਆਉਂਦਾ ਹੋਊਗਾ ਵੀਡੀਓ 'ਚ ਵੀ, ਤੁਸੀਂ ਦੇਖਿਆ ਹੋਣਾ। ਕਈ ਮੰਜ਼ਿਲਾ ਉਹ ਸਾਹਮਣੇ ਹੈ ਤੇ ਇੱਧਰ ਰਹਿ ਜਾਂਦਾ ਮੰਨ ਲਾ ਵੀ ਇੰਡੀਆ ਗੇਟ। ਉੱਥੇ ਅਸੀਂ ਵਗ ਜਾਂਦੇ ਜਦੋਂ ਗੱਡੀ ਖਾਲੀ ਨਾ ਹੁੰਦੀ। ਦੋ ਦੋ ਦਿਨ ਗੱਡੀਆਂ ਸਾਡੀਆਂ ਖਾਲੀ ਆਉਂਦੀਆਂ ਸੀ। ਤੇ ਉੱਥੇ ਵਗ ਜਾਂਦੇ। ਤੇ ਉੱਥੇ ਜਾ ਕੇ ਤੇ ਆਪਦੀ ਮਸਤੀ ਮਾਰਦੇ ਵਧੀਆ। ਤੇ ਉਹ ਵੀ ਮਿਲਦੇ ਫਿਰ ਉੱਥੇ, ਬਹੁਤ ਵਧੀਆ ਸੀ।
ਜਿਵੇਂ ਹੁਣ ਆਪਣੇ ਜਦੋਂ ਅਸੀਂ ਪਹਿਲਾਂ ਪੜ੍ਹਦੇ ਸੀ, ਲਵਲੀ ਨਿਰਮਾਣ ਦਾ ਗੀਤ ਜਿਹਾ ਨਾ ਇੱਕ ਯਾਰ, ਕਿਹੜਾ ਉਹ, ਤੇਰੇ ਮਹਿੰਦੀ ਰੰਗੇ ਪੱਕਦੇ ਆ ਪੇਚਾਂ ਉੱਤੇ।
ਹਾਂ।
ਉਹ ਇੱਥੇ ਆਪਣੇ ਮਹਿੰਦਰਾ ਪਬਲਿਕ ਸਕੂਲ ਦੇ ਵਿੱਚ ਭਲੇਰੀਆਂ ਦਾ ਉਹ ਹੈ ਨਾ।
ਹਾਂ।
ਭਲੇਰੀਆਂ ਵਾਲਾ ਘਰ ਸੀ। ਇੱਥੇ ਬਣੀ ਸੀ ਸਿਕੰਦਰਾ ਫਿਲਮ।
ਸਿਕੰਦਰਾ, ਹਾਂ।
ਯਾਦ ਆ ਨਾ ਤੇਰੇ?
ਯਾਦ ਆ ਮੇਰੇ।
ਤੇ ਅਸੀਂ ਉੱਧਰੋਂ ਸਕੂਲ ਚੋਂ ਬੱਸ ਤੇ ਚੱਕ ਕੇ ਉੱਧਰ ਹੀ ਵਗ ਜਾਂਦੇ ਸੀ।
ਵੱਡੇ ਚੱਕ ਬਣੇ ਸੀ ਉਦੋਂ।
ਹਾਂ।
ਹਾਂ, ਦੇਖਦੇ ਰਹੇ ਆਪਾਂ ਗੁੱਗੂ ਗਿੱਲ ਵਰਗਿਆਂ ਨੂੰ।
ਹਾਂ, ਅਸੀਂ ਉਹ ਗਾਣਾ ਦੇਖਿਆ। ਤੇ ਉਹਦੇ 'ਚ ਆਪਣੇ ਆੜੀ ਵੀ ਬਹੁਤ ਆਏ ਹੈਗੇ। ਮਤਲਬ ਸ਼ੂਟਿੰਗ ਦੇ ਵਿੱਚ ਉਹਦੇ 'ਚ ਕੋਈ ਬਨੇਰੇ ਤੇ ਬੈਠਾ, ਕੋਈ ਕਿਵੇਂ। ਤੇ ਉਵੇਂ ਉਹ ਸੀਨ ਹੁੰਦਾ ਸੀ ਉੱਥੇ ਬੰਬੇ 'ਚ ਕਿ ਐਂ
ਜਮਾਂ ਉਹੀ ਸਾਨ, ਜਮਾਂ ਕਾਪੀ ਸੀ ਜਮਾਂ।
ਲੋਕ ਜਾਂਦੇ ਹੋਣਗੇ ਦੇਖਣ।
ਲੋਕ ਜਾਂਦੇ, ਬਹੁਤ ਲੋਕ ਉੱਥੇ ਆਉਂਦੇ ਯਾਰ ਦੂਰੋਂ ਦੂਰੋਂ। ਸਾਰੇ ਉੱਥੇ। ਉਦੋਂ ਗਾਹਾਂ ਫਿਰ ਇੱਕ ਛੋਟਾ ਟਾਪੂ ਸੀਗਾ। ਬੰਬੇ ਉਹ ਇੰਡੀਆ ਗੇਟ ਤੋਂ ਮੰਨ ਲਾ ਵੀ 25 ਕੁ ਪੈਂਦਾ ਉਹ, 20-25 ਕਿਲੋਮੀਟਰ ਦਾ ਏਰੀਆ ਜਿਹਾ ਉਹ। ਉਹ ਟਾਪੂ ਤੇ ਜਾਂਦੇ, ਉਹ 40 ਕੁ ਰੁਪਏ ਲੱਗਦਾ ਕਿਰਾਇਆ। ਤੇ ਉੱਥੇ ਜਾ ਵੜਦੇ। ਉੱਥੇ ਫਿਰ ਛੋਟਾ ਜਿਹਾ ਮਤਲਬ ਪਹਾੜੀ ਆ ਵਿੱਚ ਸਮੁੰਦਰ ਦੇ। ਉਹ ਪਹਾੜੀ ਤੇ ਜਾਣਾ, ਉੱਥੇ ਸਾਰਾ ਕੁਛ ਦੇਖਣਾ। ਉੱਥੇ ਹੀ ਬਹੁਤ ਐਕਟਰ ਦੇਖੇ ਆ ਉੱਥੇ ਸ਼ੂਟਿੰਗ ਕਰਦੇ।
ਨਾ ਫਿਰ ਤੂੰ ਇੰਡੀਆ ਘੁੰਮ ਲਿਆ ਬਾਈ, ਹਨਾ?
ਹਾਂਜੀ।
ਤੇ ਕਿੰਨਾ ਟਾਈਮ ਹੋ ਗਿਆ ਤੈਨੂੰ ਡਰਾਈਵਰੀ 'ਚ ਪਏ ਨੂੰ?
ਮੈਂ 15 ਸਾਲਾਂ ਦਾ ਵਗ ਗਿਆ ਸੀਗਾ।
ਅੱਛਾ।
ਡਰਾਈਵਰੀ 'ਚ।
ਹੁਣ ਕਿੰਨੀ ਉਮਰ ਹੋ ਗਈ?
ਹੁਣ ਮੇਰੀ 62 ਸਾਲ ਦੀ ਹੋ ਗਈ।
62 ਸਾਲ ਦਾ ਬਾਈ ਲੱਗਦਾ ਤੁਹਾਨੂੰ?
62 ਸਾਲ ਦੀ ਉਮਰ ਆ।
ਮੇਰੀ 45 ਦੀ ਆ, ਮੇਰੇ ਤੇ ਬੁਢਾਪਾ ਆਇਆ ਪਿਆ, ਬਾਈ 62 ਦਾ। ਇਹ ਹੁੰਦਾ ਬਾਈ, ਆਪਾਂ ਤਾਂ ਪਿੱਟਦੇ ਆਂ ਵੀ ਸਰਕਾਰਾਂ ਨੂੰ ਵੀ ਸਾਨੂੰ ਖਸਖਸ ਦੀ ਖੇਤੀ ਕਰ ਲੈਣ ਦਿਓ ਬਾਈ, ਠੀਕ ਆ ਨਾ?
ਅਸੀਂ ਖਾਧਾ ਹੀ ਪਿਓਰ ਮਾਲ ਹੈ ਜਮਾਂ ਯਾਰ।
ਆਹ ਚੀਜ਼ ਦਾ ਫਰਕ ਆ।
ਸਾਡੇ ਕੋਲ ਗੱਡੀ ਦੇ ਵਿੱਚ ਐਂ ਪਈ ਰਹਿੰਦੀ ਸੀ, ਛਟਾਂਕ ਛਟਾਂਕ ਫੱਟੀ ਦੇ ਮੂਹਰੇ ਧਰ ਦਿੰਦੇ। ਨਾ ਕੋਈ ਪੁੱਛ ਗਿੱਛ ਸੀ ਉਦੋਂ, ਨਾ ਹੀ ਕੋਈ ਆਹ। ਹੁਣ ਤਾਂ ਬਾਹਲਾ ਕੰਮ ਚੱਲ ਪਿਆ ਇਹ। ਉਦੋਂ ਤਾਂ ਕੋਈ ਪੁੱਛਦਾ ਹੀ ਨਹੀਂ ਸੀ। ਆਹ ਗੱਡੀ ਵੀ ਐਂ ਜਾਂਦੀ ਸੀ, ਚੀਕਾਂ ਮਾਰਦੀ, ਪਰ ਇਕੱਲੇ ਟਾਇਰਾਂ ਦੀ ਆਵਾਜ਼ ਹੀ ਸੁਣਦੀ ਰਾਤ ਨੂੰ, ਗੂੰਜ ਹੀ ਪੈਂਦੀ।
ਜੀ ਲੱਗਦਾ।
ਜੀ ਲੱਗਦਾ ਪੂਰਾ।
ਤੇ ਫਿਰ ਤੈਨੂੰ ਮਤਲਬ ਇੰਡੀਆ ਘੁੰਮ ਲਿਆ।
40 ਸਾਲ ਗੱਡੀ ਚਲਾਤੀ ਮੈਂ।
ਸਾਰਿਆਂ ਤੋਂ ਸੋਹਣਾ ਕਿਹੜਾ ਲੱਗਦਾ ਸਟੇਟ ਤੈਨੂੰ ਵਧੀਆ, ਲੋਕ ਇਮਾਨਦਾਰ ਕਿਹੜੀ ਸਟੇਟ ਦੇ ਵੱਧ ਆ?
ਰਾਜਸਥਾਨ ਦੇ ਇਮਾਨਦਾਰ।
ਮੰਨਦੇ ਆ ਬਈ ਹਨਾ ਉਹਨਾਂ ਨੂੰ।
ਰਾਜਸਥਾਨ ਦੇ ਇਮਾਨਦਾਰ ਬੰਦੇ ਸਾਰੇ। ਕਿੱਥੇ ਗੱਡੀ ਖੜ੍ਹਾ ਲਾ, ਕਿੱਥੇ ਮਰਜ਼ੀ, ਤੇਰੀ ਕਦਰ ਪੂਰੀ ਕਰਨਗੇ। ਤੇ ਆਰਾਮਦਾਰੀ।
ਸੱਚੇ ਸੁੱਚੇ ਲੋਕ ਆ ਨਾ।
ਲੋਕ ਆ, ਹਾਂ, ਕੋਈ ਬੇਈਮਾਨੀ ਨਹੀਂ।
ਨਾ, ਨਾ।
ਕੁਛ ਨਹੀਂ ਉੱਥੇ। ਤੇ ਉਹ ਲੋਕ ਤੂੰ ਦੇਖ ਲਾ ਪਏ ਆ ਨਾ ਲਾਲ ਲਾਲ। ਹਾਂ। ਉਹ ਭੈ ਫੀਮ ਖਾਂਦੇ ਆ ਉਹ। ਉਦੋਂ ਨਾ ਚੂੰਗੜਿਆਂ 'ਚ ਕੱਢਦੇ ਉਹ।
ਖੇਤੀ ਹੁੰਦੀ ਉੱਥੇ।
ਦੀਵਾ ਨਹੀਂ ਹੁੰਦੇ ਦੀਵੇ, ਚੂੰਗੜੇ। ਹਾਂ। ਉਹਨਾਂ 'ਚ ਉਹ ਨਿਚੋੜਦੇ ਡੋਡੇ ਦਾ ਫੀਮ। ਤੇ ਅਸੀਂ ਲੈ ਲੈਂਦੇ ਭਰਾਵਾ ਇੱਥੋਂ MP ਚੋਂ। 50 ਕੁ ਰੁਪਈਆਂ ਦਾ ਤੇ ਉਹ ਦਿੰਦੇ।
ਦੀਵਾ ਜਿਹਾ।
30 ਕੁ ਰੁਪਈਆਂ ਦਾ ਦੀਵਾ ਜਿਹਾ ਇੰਨਾ ਦੇ ਦਿੰਦੇ। ਉਹ ਮਾੜਾ ਜਿਹਾ ਭੋਰ ਕੇ ਭਾਵੇਂ ਖਾ ਲੈਂਦੇ, ਮੇਰੇ ਅੱਖਾਂ ਲਾਲ ਹੀ ਰਹਿੰਦੀਆਂ ਉਹਦੇ ਨਾਲ। ਉਹਦਾ ਰਸਾ ਸਾਰਾ ਦੀਵੇ 'ਚ ਪੈ ਜਾਂਦਾ ਜੀ।
ਨਾਲੇ ਇੱਕ ਐਂ ਆ ਫੀਮ ਖਾਣ ਵਾਲੇ ਦਾ ਹਨਾ, ਵੀ ਬੰਦਾ ਲੜੂ ਨਹੀਂ ਕਿਸੇ ਨਾਲ, ਪਿਆਰ ਨਾਲ ਬੋਲੂ।
ਲੜਦਾ। ਪਿਆਰ ਉਹਦਾ ਆਪਦੀ ਭੈਣ ਹੈ, ਮੈਂ ਆਪਦੇ ਆਪ ਨੂੰ ਹੀ ਬਸ ਉਛਲੀ ਜਾਂਦਾ ਬੰਦਾ। ਹਾਂ। ਮੋਹ ਜਿਹਾ ਆਈ ਜਾਂਦਾ।
ਮੋਹ ਜਿਹਾ ਬਾਹਲਾ।
ਮੋਹ ਜਿਹਾ ਬਾਹਲਾ ਆਉਂਦਾ।
ਮੈਂ ਵੀ ਖੈਰ ਖਾ ਖੂ ਕੇ ਦੇਖਿਆ ਯਾਰ, ਫੀਮ ਖਾ ਲੈਂਦੇ ਆ, ਉੱਤੇ ਭਾਵੇਂ ਐਂ ਲੱਗੂ ਵੀ ਮਿੱਠਾ ਹੀ ਬੋਲੀ ਚੱਲੇ ਲੋਕਾਂ
ਉਹ ਤਾਂ ਹਰੇਕ ਹਰੇਕ ਬੰਦੇ ਨੂੰ ਐਂ ਭੈਣ ਹੀ ਕਹੂਗਾ ਬਸ, ਭੈਣੇ ਆ।
ਇੱਜ਼ਤ ਬਾਹਲੀ ਕਰੂ।